ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਸੱਚੀ ਘਟਨਾ ਸਾਂਝੀ ਕਰਨ ਜਾ ਰਿਹਾ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਐਵੇਂ ਲੱਗੇਗਾ ਕਿ ਅਸੀਂ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਪੈ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹ ਕਹਾਣੀ ਸੁਣਨ ਤੋਂ ਬਾਅਦ, ਇਹ ਘਟਨਾ ਸੁਣਨ ਤੋਂ ਬਾਅਦ ਤੁਹਾਡਾ ਦਿਲ ਵੀ ਦਹਿਲ ਜਾਵੇਗਾ। ਜਲੰਧਰ ਦੇ ਰਹਿਣ ਵਾਲੇ ਦੋ ਪਰਿਵਾਰ, ਜਿਨ੍ਹਾਂ ਦੇ ਬੱਚਿਆਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ, ਇੱਕ ਦੂਜੇ ਦੇ ਨਾਲ ਮਿਲ ਕੇ ਪੜ੍ਹਾਈ ਕਰਨਾ, ਇਕੱਠਿਆਂ ਨੇ ਖਾਣਾ ਪੀਣਾ ਜਾਂ ਫਿਰ ਇਕੱਠਿਆਂ ਨੇ ਰਹਿਣਾ, ਉਹ ਦੋਨਾਂ ਪਰਿਵਾਰਾਂ ਦੇ ਬੱਚਿਆਂ ਦਾ ਡੇਲੀ ਦੀ ਰੂਟੀਨ ਦਾ ਕੰਮ ਸੀ। ਇਸੇ ਤਰ੍ਹਾਂ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਸੀ। ਇੱਕ ਦਿਨ ਇੱਕ ਤੇਰਾਂ ਸਾਲਾ ਬੱਚੀ, ਜਿਸ ਦੇ ਬਾਰੇ ਜਿਸ ਦੇ ਉੱਤੇ ਆਧਾਰਿਤ ਇਹ ਘਟਨਾ ਹੈ, ਉਹ ਆਪਣੀ ਮਾਤਾ ਨੂੰ ਬੋਲਦੀ ਹੈ ਕਿ ਮੈਂ ਆਪਣੀ ਸਹੇਲੀ ਦੇ ਘਰ ਜਾਣਾ ਹੈ। ਤੇ ਉਹ ਪਰਿਵਾਰ ਦੁਪਹਿਰ ਦੇ ਸਮੇਂ ਸਬਜ਼ੀ ਖਰੀਦਣ ਦੇ ਲਈ ਮਾਰਕੀਟ ਚਲਾ ਜਾਂਦਾ ਹੈ ਤੇ ਉਹ ਤੇਰਾਂ ਸਾਲਾ ਬੱਚੀ ਚਾਰ ਵਜੇ ਦੇ ਤਕਰੀਬਨ ਆਪਣੀ ਸਹੇਲੀ ਦੀ ਭਾਲ ਵਿੱਚ ਉਸ ਦੇ ਘਰ ਚਲੀ ਜਾਂਦੀ ਹੈ। ਜਦੋਂ ਉਹ ਪਰਿਵਾਰ ਸਬਜ਼ੀ ਖਰੀਦ ਕੇ ਵਾਪਿਸ ਆਉਂਦਾ ਹੈ ਤਾਂ ਉਹ ਦੇਖਦੇ ਹਨ ਕਿ ਟੀਵੀ ਔਨ ਪਿਆ ਹੈ, ਦਰਵਾਜ਼ੇ ਵੀ ਖੁੱਲ੍ਹੇ ਪਏ ਹਨ, ਲੇਕਿਨ ਉਹਨਾਂ ਨੂੰ ਆਪਣੀ ਬੇਟੀ ਦਿਖਾਈ ਨਹੀਂ ਦਿੰਦੀ। ਉਸ ਬੇਟੀ ਦੀ ਮਾਤਾ ਆਪਣੇ ਬੇਟੇ ਨੂੰ ਕਹਿੰਦੀ ਹੈ ਕਿ ਤੂੰ ਜਾ ਕੇ ਆਪਣੀ ਭੈਣ ਦੀ ਭਾਲ ਕਰ ਕਿ ਉਹ ਕਿੱਥੇ ਹੈ, ਇੰਨੀ ਦੇਰ ਹੋ ਗਈ, ਉਹ ਘਰ ਹਲੇ ਤੱਕ ਵਾਪਿਸ ਕਿਉਂ ਨਹੀਂ ਆਈ। ਜਦੋਂ ਉਹ ਕਾਫੀ ਦੇਰ ਦੇਖਦੇ ਹਨ, ਉਹਨਾਂ ਨੂੰ ਬੱਚੀ ਕਿਤੇ ਵੀ ਦਿਖਾਈ ਨਹੀਂ ਦਿੰਦੀ। ਫੈਸਲਾ ਲਿਆ ਜਾਂਦਾ ਹੈ ਕਿਉਂ ਨਾ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਹਨ ਤਾਂ ਉਹ ਬੱਚੀ, ਜਿਸ ਦੀ ਇਹ ਘਟਨਾ ਤੁਹਾਨੂੰ ਮੈਂ ਦੱਸ ਰਿਹਾ ਹਾਂ, ਆਪਣੀ ਸਹੇਲੀ ਦੇ ਘਰ ਐਂਟਰ ਕਰਦੀ ਹੋਈ ਦਿਖਾਈ ਦਿੰਦੀ ਹੈ, ਲੇਕਿਨ ਉੱਥੋਂ ਵਾਪਿਸ ਆਉਂਦੀ ਦਿਖਾਈ ਨਹੀਂ ਦਿੰਦੀ। ਜਦੋਂ ਉਸ ਘਰ ਦੇ ਤੱਕ ਪਹੁੰਚ ਕੀਤੀ ਜਾਂਦੀ ਹੈ ਤਾਂ ਉਸ ਘਰ ਦੇ ਵਿੱਚ ਉਹ ਬੱਚੀਆਂ ਨਹੀਂ ਸਨ, ਉਹਨਾਂ ਬੱਚਿਆਂ ਦਾ ਬਾਪ ਸੀ, ਇੱਕ ਅੰਮ੍ਰਿਤਧਾਰੀ ਸਿੱਖ ਸੀ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਸਾਡੀ ਬੱਚੀ ਤੁਹਾਡੇ ਘਰ ਆਈ ਸੀ, ਲੇਕਿਨ ਹਾਲੇ ਤੱਕ ਘਰ ਨਹੀਂ ਆਈ, ਸਾਡੀ ਬੱਚੀ ਕਿੱਥੇ ਹੈ? ਉਸ ਇਨਸਾਨ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਹੈ ਕਿ ਤੁਹਾਡੀ ਬੱਚੀ ਸਾਡੇ ਘਰ ਨਹੀਂ ਆਈ। ਕਾਫੀ ਦੇਰ ਪੁੱਛ ਪੜਤਾਲ ਕਰਨ ਤੋਂ ਬਾਅਦ ਵੀ ਉਹ ਇਨਸਾਨ ਪੈਰਾਂ ਦੇ ਉੱਤੇ ਪਾਣੀ ਨਹੀਂ ਪੈਣ ਦਿੰਦਾ ਤੇ ਜਿਨ੍ਹਾਂ ਦੀ ਬੱਚੀ ਗੁਆਚੀ ਸੀ ਜਾਂ ਜਿਨ੍ਹਾਂ ਦੀ ਬੱਚੀ ਦੀ ਉਹ ਪਰਿਵਾਰ ਭਾਲ ਕਰ ਰਿਹਾ ਸੀ, ਉਹ ਵਾਪਿਸ ਆ ਜਾਂਦੇ ਹਨ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਜਦੋਂ ਪੁਲਿਸ ਪਾਰਟੀ ਆਂਦੀ ਹੈ, ਸਾਰਾ ਕੁਝ ਇਨਵੈਸਟੀਗੇਟ ਕਰਦੀ ਹੈ, ਉਸ ਘਰ ਦਾ ਦੱਸਿਆ ਜਾਂਦਾ ਹੈ। ਉਸ ਘਰ ਵਿੱਚ ਜਾ ਕੇ ਲਗਭਗ ਘੰਟਾ ਤੋਂ ਡੇਢ ਘੰਟਾ ਪੁਲਿਸ ਪਾਰਟੀ ਰਹਿੰਦੀ ਹੈ, ਲੋਕਾਂ ਦੇ ਦੱਸਣ ਮੁਤਾਬਿਕ, ਜੋ ਵੀ ਆਪਾਂ ਨੇ ਵੀਡੀਓਜ਼ ਦੇਖੀਆਂ ਹਨ ਸੋਸ਼ਲ ਮੀਡੀਆ ਦੇ ਉੱਤੇ। ਤੇ ਲੋਕਾਂ ਦੇ ਕਹਿਣ ਮੁਤਾਬਿਕ ਉਹ ਇਨਸਾਨ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਪਾਣੀ ਪਿਲਾ ਰਿਹਾ ਤੇ ਜਦੋਂ ਪੁਲਿਸ ਮੁਲਾਜ਼ਮ ਬਾਹਰ ਆਉਂਦੇ ਹਨ ਤਾਂ ਉਸ ਬੇਟੀ ਦੀ ਮਾਂ ਨੂੰ ਬੋਲਦੇ ਹਨ ਕਿ ਤੁਹਾਡੀ ਬੇਟੀ ਇੱਥੇ ਨਹੀਂ ਹੈ।
ਉਹ ਪੁਲਿਸ ਪਾਰਟੀ ਆਪਣਾ ਕੰਮ ਕਰਕੇ ਚਲੀ ਜਾਂਦੀ ਹੈ ਤੇ ਇਹ ਬੋਲਦੀ ਹੈ ਕਿ ਤੁਸੀਂ ਥਾਣੇ ਵਿੱਚ ਜਾ ਕੇ ਆਪਣੀ ਕੰਪਲੇਂਟ ਕਰਵਾ ਸਕਦੇ ਹੋ। ਲੋਕਾਂ ਨੂੰ ਫਿਰ ਵੀ ਯਕੀਨ ਨਹੀਂ ਆਉਂਦਾ। ਇੱਕ ਵਾਰ ਫਿਰ ਤੋਂ ਸੀਸੀਟੀਵੀ ਕੈਮਰੇ ਫਰੋਲੇ ਜਾਂਦੇ ਹਨ। ਜਦੋਂ ਸਾਰੇ ਸੀਸੀਟੀਵੀ ਕੈਮਰੇ ਫਰੋਲੇ ਜਾਂਦੇ ਹਨ, ਉਹਨਾਂ ਵਿੱਚ ਇਹੀ ਦਿਖਾਈ ਦਿੰਦਾ ਹੈ ਕਿ ਉਹ ਬੇਟੀ ਉਸੇ ਘਰ ਦੇ ਵਿੱਚ ਐਂਟਰ ਹੋਈ, ਲੇਕਿਨ ਵਾਪਸ ਬਾਹਰ ਨਹੀਂ ਆਈ। ਜਦੋਂ ਮੁਹੱਲੇ ਦੇ ਲੋਕ ਇਕੱਠੇ ਹੋ ਜਾਂਦੇ ਹਨ, ਉਸ ਘਰ ਨੂੰ ਘੇਰਾ ਪਾਇਆ ਜਾਂਦਾ ਹੈ। ਉਸ ਇਨਸਾਨ ਦੇ ਕੋਲੋਂ ਜ਼ਬਰਦਸਤੀ ਘਰ ਦੀ ਚਾਬੀ ਲਈ ਜਾਂਦੀ ਹੈ, ਘਰ ਨੂੰ ਫਰੋਲਣਾ ਸ਼ੁਰੂ ਕੀਤਾ ਜਾਂਦਾ ਹੈ। ਉਹ ਇਨਸਾਨ ਜਿਸ ਦੇ ਘਰ ਤੇਰਾਂ ਸਾਲਾ ਬੇਟੀ ਗਈ ਸੀ, ਇੱਕ ਸਕੂਲ ਬੱਸ ਦਾ ਡਰਾਈਵਰ ਸੀ। ਉਸ ਘਰ ਵਿੱਚ ਜਾਣ ਤੋਂ ਬਾਅਦ ਲੋਕਾਂ ਨੂੰ ਕੀ ਦਿਖਾਈ ਦਿੰਦਾ ਹੈ ਕਿ ਮੇਨ ਗੇਟ ਦੇ ਨਾਲ ਸੱਜੇ ਪਾਸੇ ਬਾਥਰੂਮ, ਉਸ ਬਾਥਰੂਮ ਦੇ ਵਿੱਚ ਉਸ ਕੁੜੀ ਦੀ ਬੋਡੀ ਪਈ ਹੋਈ ਸੀ, ਯਾਨੀ ਕਿ ਡੈੱਡ ਬੋਡੀ ਪਈ ਹੋਈ ਸੀ। ਉਸ ਬੇਟੀ ਦੇ ਨਾਲ, ਉਸ ਉਸ ਤੇਰਾਂ ਸਾਲਾ ਬੇਟੀ ਦੇ ਨਾਲ ਕੁਕਰਮ ਕਰਕੇ ਉਸ ਨੂੰ ਉੱਪਰ ਬੈਠ ਕੇ ਗਲਾ ਦਬਾ ਕੇ ਮਾਰ ਦਿੱਤਾ ਗਿਆ ਸੀ। ਤੁਸੀਂ ਇਹ ਸੋਚੋ ਕਿ ਐਡੀ ਵੱਡੀ ਘਟਨਾ ਵਾਪਰ ਗਈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੱਕੇ ਤੇ ਉਸ ਇਨਸਾਨ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਵੀਡੀਓਜ਼ ਦੇ ਵਿੱਚ ਦੇਖਣ ਮੁਤਾਬਿਕ ਕੁਝ ਲੋਕ ਤਾਂ ਇਸ ਹੱਦ ਤੱਕ ਆ ਗਏ ਕਿ ਅਗਰ ਉਹਨਾਂ ਨੂੰ ਕਿਤੇ ਮਾਚਿਸ ਮਿਲ ਜਾਂਦੀ ਤਾਂ ਉਹ ਉਸ ਇਨਸਾਨ ਨੂੰ ਜਲਾ ਦਿੰਦੇ, ਜੋ ਕਿ ਸ਼ਾਇਦ ਇਨਸਾਨੀਅਤ ਲਈ ਬਹੁਤ ਵੱਡਾ ਸਬਕ ਬਣ ਜਾਂਦਾ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਇਨਸਾਨ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਜਾਂ ਲੱਖ ਵਾਰ ਜ਼ਰੂਰ ਸੋਚਦਾ। ਦੇਖੋ, ਉਸ ਇਨਸਾਨ ਨੇ ਉਸ ਬੇਟੀ ਨੂੰ ਮਾਰ ਦਿੱਤਾ, ਉਸ ਨਾਲ ਕੁਕਰਮ ਕਰਨ ਤੋਂ ਬਾਅਦ ਫਿਰ ਇੱਕ ਗੱਡੀ ਮੰਗ ਲਈ ਕਿਸੇ ਤੋਂ ਕਿ ਉਸ ਨੂੰ ਇਹ ਬੋਲਿਆ ਕਿ ਮੈਂ ਇਸ ਗੱਡੀ ਨੂੰ ਲੈ ਕੇ ਜਾਣਾ ਹੈ ਆਪਣੇ ਪਰਿਵਾਰ ਨੂੰ ਲੈਣ ਦੇ ਲਈ। ਲੇਕਿਨ ਜਿਹੜੀ ਗੱਡੀ ਦਾ ਇੰਤਜ਼ਾਮ ਕੀਤਾ ਗਿਆ ਸੀ, ਘਰ ਦੇ ਵਿੱਚ ਇੱਕ ਬੋਰਾ ਪਿਆ ਹੋਇਆ ਸੀ। ਲੋਕਾਂ ਦੇ ਕਹਿਣ ਮੁਤਾਬਿਕ ਉਸ ਬੋਰੇ ਵਿੱਚ ਉਸਨੇ ਉਸ ਬੇਟੀ ਦੀ ਲਾਸ਼ ਨੂੰ ਪਾ ਕੇ ਟਿਕਾਣੇ ਦੇ ਉੱਤੇ ਲਗਾ ਦੇਣਾ ਸੀ। ਤੁਸੀਂ ਇਹ ਸੋਚੋ ਕਿ ਇੱਕ ਚਾਰ ਮਰਲੇ ਦਾ ਮਕਾਨ ਜਿਸ ਦੇ ਵਿੱਚ ਉਹ ਰਹਿ ਰਿਹਾ ਸੀ, ਜਿਸ ਨੇ ਇਹ ਕਾਂਡ ਕੀਤਾ ਹੈ, ਪੁਲਿਸ ਪਾਰਟੀ ਉੱਥੇ ਜਾਂਦੀ ਹੈ, ਕਿ ਉਹ ਇਨਵੈਸਟੀਗੇਟ ਕਰਨ ਦੇ ਵਿੱਚ ਇੰਨਾ ਜ਼ਿਆਦਾ ਨਾਕਾਮ ਰਹਿੰਦੀ ਹੈ ਕਿ ਉਸ ਨੂੰ ਨਾਲ ਪਏ ਇੱਕ ਬਾਥਰੂਮ ਦੇ ਵਿੱਚ ਲਾਸ਼ ਨਹੀਂ ਦਿਖਦੀ। ਫਿਲਹਾਲ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਉਹਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ, ਜਿਹੜੇ ਮੌਕੇ ਤੇ ਉਸ ਸਮੇਂ ਪੁਲਿਸ ਮੁਲਾਜ਼ਮ ਆਏ ਸੀ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਜਿਸ ਤਰ੍ਹਾਂ ਉਸ ਬੇਟੀ ਦੇ ਨਾਲ ਵਾਪਰਿਆ ਹੈ, ਜੋ ਇਨਵੈਸਟੀਗੇਸ਼ਨ ਕਰਨ ਆਏ ਸੀ ਉਹਨਾਂ ਨੇ ਆਪਣੇ ਫਰਜ਼ ਤੋਂ ਆਪਣੇ ਪੈਰ ਪਿੱਛੇ ਖਿੱਚੇ ਜਾਂ ਫਿਰ ਕੀ ਕਾਰਨ ਰਹੇ ਹਨ। ਅੱਜ ਦੇ ਸਮਾਜ ਵਿੱਚ ਸਾਡੇ ਬੱਚੇ ਸੇਫ ਬਿਲਕੁਲ ਵੀ ਨਹੀਂ ਰਹੇ। ਅਸੀਂ ਕਿਸ ਤੇ ਭਰੋਸਾ ਕਰੀਏ ਜਾਂ ਫਿਰ ਕਿਸ ਤੇ ਨਾ ਕਰੀਏ।
ਤੁਹਾਨੂੰ ਤਾਂ ਮੇਰੀ ਇਹੀ ਸਲਾਹ ਹੈ ਕਿ ਆਪਣੇ ਬੱਚੇ ਦੇ ਉੱਤੇ ਧਿਆਨ ਦਿਆ ਕਰੋ, ਗੱਲਬਾਤ ਕਰਿਆ ਕਰੋ ਬੱਚੇ ਦੇ ਨਾਲ ਟਾਈਮ ਕੱਢ ਕੇ, ਤਾਂ ਕਿ ਬੱਚਾ ਹਰ ਇੱਕ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕੇ। ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਣੀ ਨਿਗਾਹ ਦੇ ਵਿੱਚ ਰੱਖੋ, ਕਿਉਂਕਿ ਪਹਿਲਾਂ ਦੇ ਜ਼ਮਾਨੇ ਕੁਝ ਹੋਰ ਹੁੰਦੇ ਸਨ ਤੇ ਹੁਣ ਦੇ ਜ਼ਮਾਨੇ ਕੁਝ ਹੋਰ ਹਨ ਤੇ ਆਉਣ ਵਾਲਾ ਸਮਾਂ ਹੋਰ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਤੁਸੀਂ ਸੋਚੋ ਕਿ ਉਸ ਪਰਿਵਾਰ ਦੇ ਉੱਤੇ ਕੀ ਬੀਤੀ ਹੋਵੇਗੀ ਜਿਸ ਦਾ ਇੱਕ ਤੇਰਾਂ ਸਾਲਾ ਬੱਚਾ ਇਸ ਤਰ੍ਹਾਂ ਮਾਰਿਆ ਗਿਆ। ਤੁਸੀਂ ਲੋਕ ਕਦੋਂ ਜਾਗੋਗੇ? ਜਦੋਂ ਇਹ ਅੱਗ ਤੁਹਾਡੇ ਘਰਾਂ ਤੱਕ ਪੁੱਜ ਜਾਵੇਗੀ। ਜਦੋਂ ਕੋਈ ਪ੍ਰਵਾਸੀ ਇਹੋ ਜਿਹਾ ਕਾਂਡ ਕਰਦਾ ਹੈ ਤਾਂ ਹਰ ਇੱਕ ਪੰਜਾਬੀ ਇੱਕੋ ਹੀ ਆਵਾਜ਼ ਲਗਾਉਂਦਾ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ। ਤੇ ਅੱਜ ਵੀ ਤੁਹਾਨੂੰ ਜਾਗਣ ਦੀ ਜ਼ਰੂਰਤ ਹੈ। ਇਹ ਅੱਗ ਸਾਡੇ ਘਰਾਂ ਤੱਕ ਨਾ ਪੁੱਜੇ, ਕਿਸੇ ਦੇ ਵੀ ਘਰ ਤੱਕ ਨਾ ਪੁੱਜੇ, ਉਸ ਤੋਂ ਪਹਿਲਾਂ ਤੁਸੀਂ ਜਾਗ ਜਾਓ। ਇਹ ਜਿਹੜੀ ਘਟਨਾ ਵਾਪਰੀ ਹੈ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਤੇ ਇਸ ਇਨਸਾਨ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਸਾਰੇ ਮਿਲ ਕੇ ਸਾਥ ਦੇਵੋ, ਕਿਉਂਕਿ ਧਰਮ ਮਾੜਾ ਨਹੀਂ ਹੁੰਦਾ, ਇਨਸਾਨ ਹੀ ਮਾੜਾ ਹੁੰਦਾ ਹੈ। ਹਰ ਇੱਕ ਧਰਮ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਇਨਸਾਨ ਮਿਲ ਜਾਵੇਗਾ ਜਿਸ ਦੀ ਨੀਅਤ ਚੰਗੀ ਨਹੀਂ ਹੋਵੇਗੀ। ਇਹੋ ਜਿਹੇ ਇਨਸਾਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਲੋਕਾਂ ਦਾ ਸਾਥ ਦਿਓ, ਇਸ ਪਰਿਵਾਰ ਦਾ ਸਾਥ ਦਿਓ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਇੱਥੇ ਤੱਕ ਵੀਡੀਓ ਦੇਖਣ ਦੇ ਲਈ ਧੰਨਵਾਦ।